ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਸਾਲ ਦੋ ਹਜ਼ਾਰ ਛੱਬੀ ਸ਼ੁਰੂ ਹੋ ਚੁੱਕਾ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਕ ਜਨਵਰੀ ਤੋਂ ਸਰਕਾਰ ਜਿਹੜੀ ਹੈ ਵੱਡੇ ਬਦਲਾਅ ਲੈ ਕੇ ਆਈ ਹੈ। ਇਹ ਬਦਲਾਅ ਜਿਹੜੇ ਹੈ ਸਿਰਫ ਤਰੀਕ ਬਦਲਣ ਤੱਕ ਸੀਮਤ ਨਹੀਂ, ਬਲਕਿ ਇਹ ਤੁਹਾਡੀ ਤਨਖਾਹ, tax, ਬੈਂਕ ਖਾਤਾ, ਪੈਨ ਕਾਰਡ, ਆਧਾਰ ਕਾਰਡ, ਕਿਸਾਨ ਯੋਜਨਾਵਾਂ, loan, credit score, digital payment ਤੱਕ ਹਰ ਚੀਜ਼ ਨੂੰ ਪ੍ਰਭਾਵਿਤ ਕਰਨ ਵਾਲੇ ਆ। ਜੇ ਤੁਸੀਂ ਇਹ ਨਿਯਮ ਨਹੀਂ ਜਾਣਦੇ ਤਾਂ ਤੁਹਾਡਾ ਜਿਹੜਾ ਪੈਸਾ ਹੈ ਉਹ ਰੁਕ ਸਕਦਾ ਹੈ, ਜੁਰਮਾਨਾ ਲੱਗ ਸਕਦਾ ਹੈ ਤੇ ਸਰਕਾਰੀ ਫਾਇਦੇ ਵੀ ਰੁਕ ਸਕਦੇ ਆ। ਇਸ ਵੀਡੀਓ 'ਚ ਬਹੁਤ ਹੀ ਆਸਾਨ ਸ਼ਬਦਾਂ ਵਿੱਚ ਸਮਝਾਂਗੇ ਦੋ ਹਜ਼ਾਰ ਛੱਬੀ ਵਿੱਚ ਲਾਗੂ ਜਿਹੜੇ ਹੋ ਰਹੇ ਹੈ ਸਾਰੇ ਵੱਡੇ ਨਿਯਮ। ਸਭ ਤੋਂ ਪਹਿਲਾਂ ਗੱਲ ਕਰਦੇ ਆਂ ਪੈਨ ਕਾਰਡ ਤੇ ਆਧਾਰ ਕਾਰਡ ਦੀ। ਇਸ ਬਾਰੇ ਸਰਕਾਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਪੈਨ ਕਾਰਡ ਹੈ ਜਿਹੜਾ, ਆਧਾਰ ਕਾਰਡ ਆਪਸ ਦੇ ਵਿੱਚ ਲਿੰਕ ਕਰਾਉਣਾ ਲਾਜ਼ਮੀ ਹੈ। ਹੁਣ ਜਿਹੜਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਜਿਨ੍ਹਾਂ ਨੇ ਪੈਨ ਕਾਰਡ ਤੇ ਆਧਾਰ ਕਾਰਡ ਲਿੰਕ ਨਹੀਂ ਕਰਵਾਏ, ਤਾਂ ਉਹਨਾਂ ਦਾ ਜਿਹੜਾ ਪੈਨ ਕਾਰਡ ਹੈ ਇਨਐਕਟਿਵ ਮੰਨਿਆ ਜਾਊਗਾ। ਇਨਐਕਟਿਵ ਪੈਨ ਕਾਰਡ ਦਾ ਮਤਲਬ ਤੁਸੀਂ ਇਨਕਮ tax ਰਿਟਰਨ ਫਾਈਲ ਨਹੀਂ ਕਰ ਸਕੋਗੇ, tax ਰਿਫੰਡ ਨਹੀਂ ਮਿਲੇਗਾ, ਬੈਂਕ ਵਿੱਚ K Y C ਅਧੂਰੀ ਮੰਨੀ ਜਾਊਗੀ, ਸਰਕਾਰੀ ਸਕੀਮਾਂ ਜਿਹੜੀ ਉਸ ਦਾ ਲਾਭ ਰੁਕ ਸਕਦਾ ਹੈ। ਜੇ ਹੁਣ ਪੈਨ ਕਾਰਡ ਤੇ ਆਧਾਰ ਕਾਰਡ ਲਿੰਕ ਕਰਵਾਉਂਦੇ ਹੋ ਤਾਂ ਹਜ਼ਾਰ ਰੁਪਏ ਜੁਰਮਾਨਾ ਵੀ ਦੇਣਾ ਪੈ ਸਕਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਲੋਨ ਲੈਣ ਵਾਲੇ ਤੇ ਜਿਹੜੇ ਕ੍ਰੈਡਿਟ ਕਾਰਡ ਯੂਜ਼ ਕਰਦੇ ਆ, ਉਹਨਾਂ ਲਈ ਵੱਡਾ ਬਦਲਾਅ ਹੈ। ਹੁਣ ਜਿਹੜੇ credit score ਹੈ ਜਿਹੜੇ, ਉਹ ਮਹੀਨੇ ਵਿੱਚ ਨਹੀਂ, ਹਰ ਹਫਤੇ, ਹਰ ਸੱਤ ਦਿਨਾਂ ਦੇ ਵਿੱਚ ਅਪਡੇਟ ਹੋਣਗੇ। ਇਸ ਦਾ ਜਿਹੜਾ ਹੈ ਸਮੇਂ ਤੇ ਜੋ E M I ਭਰਦੇ ਨੇ, ਆਪਣੀਆਂ ਜਿਹੜੀਆਂ ਕਿਸ਼ਤਾਂ ਭਰਦੇ ਆ ਲੋਨ ਦੀਆਂ, ਉਹਨਾਂ ਨੂੰ ਫਾਇਦਾ ਹੋਊਗਾ। ਜੇ ਕੋਈ ਦੇਰੀ ਨਾਲ ਭਰਦਾ ਹੈ ਤਾਂ ਉਹਨਾਂ ਦਾ ਜਿਹੜਾ ਸਕੋਰ ਹੈ ਡਾਊਨ ਹੋ ਸਕਦਾ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ U P I digital payment the. U P I payment ਦੇ ਜਿਹੜੇ ਨਿਯਮ ਹੈ ਉਹ ਸਖਤ ਹੋਣਗੇ। ਜਿਹੜਾ ਸਿਮ ਲੈਂਦੇ ਆ, ਸਿਮ ਵੈਰੀਫਿਕੇਸ਼ਨ 'ਚ ਸਖਤੀ ਹੋਊਗੀ ਤਾਂ ਕਿ ਜਿਹੜੇ ਫਰਾਡ ਹੈ ਉਹਨਾਂ ਨੂੰ ਰੋਕਿਆ ਜਾ ਸਕੇ। ਗੱਲ ਕਰਦੇ ਹਾਂ PM Kisan ਯੋਜਨਾ ਤੇ ਕਿਸਾਨ ਆਈਡੀ। PM Kisan ਯੋਜਨਾ ਲਈ ਜਿਹੜਾ ਹੈ ਕਈ ਸਟੇਟਸ ਦੇ ਵਿੱਚ ਫਾਰਮਰ ਆਈਡੀ ਲਾਜ਼ਮੀ ਕਰ ਦਿੱਤੀ ਹੈ। ਜੇ ਫਾਰਮਰ ਆਈਡੀ ਨਹੀਂ ਬਣੀ ਤਾਂ ਛੇ ਹਜ਼ਾਰ ਰੁਪਏ ਜਿਹੜਾ ਸਾਲਾਨਾ ਜਿਹੜੀ ਕਿਸ਼ਤ ਆਉਂਦੀ ਹੈ ਉਹ ਰੁਕ ਸਕਦੀ ਹੈ। ਫਾਰਮਰ ਆਈਡੀ ਜਿਹੜੀ ਹੈ ਉਹ ਜ਼ਮੀਨ ਦੇ ਰਿਕਾਰਡ ਨਾਲ ਜੁੜੀ ਹੋਊਗੀ। ਇਸ ਤੋਂ ਅਗਲਾ ਬਦਲਾਅ ਹੈ ਅੱਠਵਾਂ pay commission. ਹੁਣ ਗੱਲ ਕਰਦੇ ਹਾਂ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਵਾਸਤੇ ਵੱਡੀ ਖਬਰ ਦੀ। ਕੇਂਦਰ ਸਰਕਾਰ ਦੇ ਕਰਮਚਾਰੀਆਂ ਤੇ ਪੈਨਸ਼ਨਰਾਂ ਵਾਸਤੇ ਨਵਾਂ ਸਾਲ ਚੰਗੀ ਖਬਰ ਲੈ ਕੇ ਆ ਸਕਦਾ ਹੈ। ਅੱਠਵਾਂ pay commission ਹੈ ਜਿਹੜਾ ਲਾਗੂ ਹੋਣ ਦੀ ਉਮੀਦ ਹੈ। ਇਸ ਨਾਲ ਲੱਖਾਂ ਕਰਮਚਾਰੀਆਂ ਨੂੰ ਜਿਹੜਾ ਲਾਭ ਮਿਲੂਗਾ। ਬੇਸਿਕ salary ਵਿੱਚ ਵਾਧਾ ਹੋ ਸਕਦਾ ਹੈ। ਇਸ ਦੇ ਨਾਲ ਡੀਏ, ਐਚਆਰਏ ਤੇ ਪੈਨਸ਼ਨ ਸਭ ਵਿੱਚ ਵਾਧਾ ਸੰਭਾਵਿਤ ਹੈ। ਡਿਜੀਟਲ ਯੂਜ਼ਰਸ ਹੈ ਜਿਹੜੇ, ਉਹਨਾਂ ਦੇ ਲਈ ਵੀ ਨਵੇਂ ਨਿਯਮ ਲਾਗੂ ਹੋ ਰਹੇ ਆ। ਜਿਹੜੇ ਐਪਸ ਜਿਵੇਂ WhatsApp ਹੋ ਗਿਆ, ਆਨਲਾਈਨ ਫਰਾਡ ਜਿਹੜੇ ਹੈ ਰੋਕਣ ਵਾਸਤੇ ਸਖਤੀ ਕੀਤੀ ਜਾ ਰਹੀ ਹੈ। ਦੋਸਤੋ, ਦੋ ਹਜ਼ਾਰ ਛੱਬੀ ਦੇ ਵਿੱਚ ਲਾਗੂ ਹੋ ਰਹੇ ਇਹ ਨਿਯਮ ਜਿਹੜੇ ਹੈ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਨਾਲ ਸਿੱਧੇ ਜੁੜੇ ਹੈ। PAN card, Aadhaar card link ਕਰੋ, ਡਾਕੂਮੈਂਟ ਪੂਰੇ ਰੱਖੋ ਤੇ ਨਵੇਂ ਨਿਯਮਾਂ ਅਨੁਸਾਰ ਤਿਆਰ ਕਰੋ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲੋ। ਧੰਨਵਾਦ।